ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹਾਂ ਦੋਸਤੋ, ਅੱਜ ਮੈਂ ਤੁਹਾਡੇ ਲਈ ਝੋਨੇ ਦੀਆਂ ਕੁਝ ਅਜਿਹੀਆਂ ਵੈਰਾਈਟੀਆਂ ਲੈ ਕੇ ਆਇਆ ਜਿਨ੍ਹਾਂ ਦਾ ਝਾੜ ਚਾਲੀ ਕਵੰਟਲ ਤੋਂ ਵੀ ਜ਼ਿਆਦਾ, ਯਾਨੀ ਕਿ ਸੌ ਮਣ ਤੋਂ ਵੀ ਜ਼ਿਆਦਾ। ਇਹ ਮੈਂ ਨਹੀਂ ਕਹਿੰਦਾ, ਆਪਣੇ ਕਿਸਾਨ ਵੀਰ ਕਹਿੰਦੇ ਕਹਿੰਦੇ ਅਸੀਂ ਪ੍ਰਤੀ ਏਕੜ ਚਾਲੀ ਕਵੰਟਲ ਤੋਂ ਵੀ ਜ਼ਿਆਦਾ ਝਾੜ ਲਿਆ ਹੋਇਆ। ਤੇ ਬਾਕੀ ਸਭ ਤੋਂ ਮੇਨ ਗੱਲ, ਪੰਜਾਬ ਸਰਕਾਰ ਵੀ ਇਹੀ ਵੈਰਾਈਟੀਆਂ ਕਹਿੰਦੀਆਂ ਕਿ ਵੱਧ ਤੋਂ ਵੱਧ ਲਾਓ, ਅਸੀਂ ਚੱਕਾਂਗੇ। ਇਹ ਵੈਰਾਈਟੀਆਂ ਪਰਮਲੀ ਹਨ, ਹਾਈਬ੍ਰਿਡ ਨਹੀਂ। ਹਾਂ ਦੋਸਤੋ, ਇੰਨਾ ਹੀ ਨਹੀਂ ਦੋਸਤੋ, ਇਹਨਾਂ ਦੇ ਵਿੱਚੋਂ ਇੱਕ ਵੈਰਾਈਟੀ ਤਾਂ ਇਹੋ ਜਿਹੀ ਹੈ ਜਿਹੜੀ ਯੂਪੀ ਦੇ ਵਿੱਚ ਪੰਤਾਲੀ ਕਵੰਟਲ ਪ੍ਰਤੀ ਏਕੜ, ਯਾਨੀ ਕਿ ਇੱਕ ਸੌ ਬਾਰਾਂ ਇੱਕ ਸੌ ਤੇਰਾਂ ਮਣ ਕਿੱਲੇ ਦੇ ਬਣ ਗਿਆ, ਇੰਨਾ ਕੁ ਝਾੜ ਦੇ ਰਹੀ ਆ। ਇੰਨਾ ਜ਼ਿਆਦਾ ਝਾੜ ਯੂਪੀ ਦੇ ਵਿੱਚ ਕਿਉਂ ਆਉਂਦਾ, ਪੰਤਾਲੀ ਛਿਆਲੀ ਕੁਇੰਟਲ ਤੱਕ ਕਿਵੇਂ ਆ ਜਾਂਦਾ? ਕਿਉਂਕਿ ਦੋਸਤੋ ਉੱਥੇ ਗਿੱਲੀ ਵਿਕਦੀ ਹੈ, ਐਮ ਐਸ ਪੀ ਹੈ ਨਹੀਂ, ਖਰੀਦ ਕਿਹੜੀ ਆ? ਪ੍ਰਾਈਵੇਟ। ਤਾਂ ਕਰਕੇ ਉੱਥੋਂ ਦੇ ਕਿਸਾਨ ਗਿੱਲੀ ਵੇਚਦੇ ਆ। ਗਿੱਲੀ ਦਾ ਮਤਲਬ ਕਿ ਥੋੜ੍ਹੀ ਜਿਹੀ ਨਰਮ ਵੱਢਦੇ ਆ, ਯਾਨੀ ਕਿ ਮੋਇਸਚਰ ਬਹੁਤ ਜ਼ਿਆਦਾ ਹੁੰਦਾ ਇਸ ਝੋਨੇ ਦੇ ਵਿੱਚ, ਤਾਂ ਕਰਕੇ ਉੱਥੇ ਝਾੜ ਵੱਧ ਜਾਂਦਾ। ਪਰੰਤੂ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਕਿਸਾਨਾਂ ਦਾ ਕਹਿਣਾ ਕਿ ਇਹ ਵੈਰਾਈਟੀ ਅਸੀਂ ਸੌ ਮਣ ਤੋਂ ਪਲੱਸ, ਯਾਨੀ ਕਿ ਚਾਲੀ ਕਵੰਟਲ ਤੋਂ ਵੀ ਜ਼ਿਆਦਾ ਪ੍ਰਤੀ ਏਕੜ ਝਾੜ ਲਿਆ ਹੋਇਆ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪੀ ਆਰ ਇੱਕ ਸੌ ਅਠਾਈ ਬਾਰੇ। ਹਾਂ ਦੋਸਤੋ, ਇਹ ਪਨੀਰੀ ਕੱਟ ਕੇ ਆਪਣੇ ਖੇਤਾਂ ਦੇ ਵਿੱਚ ਉਹੀ ਇੱਕ ਸੌ ਦਸ ਤੋਂ ਇੱਕ ਸੌ ਬਾਰਾਂ ਦਿਨ ਲੈ ਕੇ ਜਾਂਦੀ ਆ ਅਤੇ ਪ੍ਰਤੀ ਏਕੜ ਜਿਹੜਾ ਐਵਰੇਜ ਝਾੜ ਆ, ਜਿਹੜੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਆ, ਉਹ ਸਾਢੇ ਤੀਹ ਕਵੰਟਲ ਆ। ਪਰੰਤੂ ਆਪਣੇ ਕਿਸਾਨ ਵੀਰ ਕਹਿੰਦੇ ਅਸੀਂ ਚਾਲੀ ਕਵੰਟਲ, ਜਾਣੀ ਕਿ ਸੌ ਮਣ ਪ੍ਰਤੀ ਏਕੜ ਤੱਕ ਵੀ ਝਾੜ ਲਿਆ ਹੋਇਆ। ਬਾਕੀ ਆਪਣੇ ਕਿਸਾਨ ਵੀਰ ਕਹਿੰਦੇ ਚੌਂਤੀ ਪੈਂਤੀ ਕਵੰਟਲ ਪ੍ਰਤੀ ਏਕੜ ਤਾਂ ਇਹਦਾ ਝਾੜ ਆ ਹੀ ਜਾਂਦਾ, ਜਾਣੀ ਕਿ ਪਚਾਸੀ ਛਿਆਸੀ ਮਣ ਤਾਂ ਕਹਿੰਦੇ ਐਵਰੇਜ ਝਾੜ ਇਸਦਾ ਆਈ ਜਾਂਦਾ ਗਾ। ਬਾਕੀ ਆਪਣੇ ਕਿਸਾਨ ਵੀਰਾਂ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ, ਇਹ ਪਰਮਲ ਝੋਨਾ ਅਤੇ ਪੰਜਾਬ ਸਰਕਾਰ ਵੀ ਰეკਮੈਂਡ ਕਰਦੀ ਆ ਕਿ ਪੀ ਆਰ ਕਿਸਮਾਂ ਵੱਧ ਤੋਂ ਵੱਧ ਲਾਓ, ਅਸੀਂ ਚੱਕਾਂਗੇ ਐਮ ਐਸ ਪੀ ਤੇ। ਇਹ ਸਰਕਾਰੀ ਕਿਸਮਾਂ। ਹੁਣ ਸੁਣ ਲਓ ਪੀ ਆਰ ਇੱਕ ਸੌ ਅਠਾਈ ਦੀਆਂ ਕਮੀਆਂ, ਕਿਉਂਕਿ ਦੋਸਤੋ ਬੀਜ ਲੈਣ ਤੋਂ ਪਹਿਲਾਂ ਆਪਾਂ ਨੂੰ ਕਮੀਆਂ ਬਾਰੇ ਪਤਾ ਹੋਣਾ ਚਾਹੀਦਾ, ਫੇਰ ਹੀ ਆਪਾਂ ਬੰਪਰ ਝਾੜ ਲੈ ਸਕਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਵੱਡੀ ਕਮੀ ਇਸ ਵਿੱਚ ਗੋਭ ਦੀ ਸੁੰਡੀ ਦਾ ਅਟੈਕ ਜ਼ਿਆਦਾ ਆਉਂਦਾ। ਦੂਜੀ ਕਮੀ ਇਸ ਵੈਰਾਈਟੀ ਦੇ ਵਿੱਚ ਹਲਦੀ ਰੋਗ ਵੀ ਆਉਂਦਾ। ਹਲਦੀ ਰੋਗ ਲਈ ਕਿਹੜੀ ਸਪਰੇਅ ਕਰਨੀ ਆ, ਉਹ ਮੌਕੇ ਤੇ ਵੀਡੀਓ ਪਾ ਦਿੱਤੀ ਜਾਵੇਗੀ। ਤੀਜੀ ਸਭ ਤੋਂ ਵੱਡੀ ਕਮੀ ਆ ਕਿ ਐਂਡ ਦੇ ਵਿੱਚ ਡਿੱਗਣ ਦੀ ਸਮੱਸਿਆ ਇਸ ਨੂੰ ਆ ਸਕਦੀ ਆ। ਇਹਦਾ ਮਤਲਬ ਇਹ ਨਹੀਂ ਕਿ ਹਾਈਬ੍ਰਿਡ ਦੀ ਤਰ੍ਹਾਂ ਇਹ ਆਪਣੇ ਆਪ ਹੀ ਡਿੱਗ ਪੈਂਦਾ, ਜੇਕਰ ਕੋਈ ਹਨੇਰੀ ਚੱਲਦੀ ਆ ਤਾਂ ਇਸ ਵਿੱਚ ਡਿੱਗਣ ਦੀ ਸਮੱਸਿਆ ਆ ਸਕਦੀ ਆ। ਤਾਂ ਦੋਸਤੋ ਇਹ ਤਿੰਨ ਮੇਨ ਕਮੀਆਂ। ਤਾਂ ਹੁਣ ਵੱਧਦੇ ਹਾਂ ਅਗਲੀ ਵੈਰਾਈਟੀ ਵੱਲ। ਅਗਲੀ ਵੈਰਾਈਟੀ ਆ ਜੀ ਪੀ ਆਰ ਇੱਕ ਸੌ ਇਕੱਤੀ। ਜਦੋਂ ਇਹ ਵੈਰਾਈਟੀ ਰਿਲੀਜ਼ ਹੋਈ ਸੀ ਤਾਂ ਬੁਰੀ ਤਰ੍ਹਾਂ ਪਿੱਟ ਗਈ ਸੀ, ਫੇਲ ਹੋ ਗਈ ਸੀ। ਕਹਿੰਦੇ ਯਾਰ ਇਹਦੇ ਵਿੱਚ ਜਿਹੜਾ ਬੌਣਾ ਵਾਇਰਸ, ਜਿਹੜਾ ਮਧਰੇ ਬੂਟੇ ਵਾਲਾ ਵਾਇਰਸ ਆਇਆ ਸੀ ਨਾ, ਉਹ ਬਹੁਤ ਜ਼ਿਆਦਾ ਆਉਂਦਾ। ਫਿਰ ਉਸ ਤੋਂ ਬਾਅਦ ਫਿਰ ਇਹਨੇ ਬੰਪਰ ਝਾੜ ਦਿੱਤਾ। ਕਿਸਾਨ ਵੀਰ ਕਹਿੰਦੇ ਯਾਰ ਚਾਲੀ ਕੁਇੰਟਲ ਸੌ ਮਣ ਕਿੱਲੇ ਦਾ ਵੀ ਕੱਢਿਆ ਹੋਇਆ ਤੇ ਪੈਂਤੀ ਛੱਤੀ ਕੁਇੰਟਲ ਜਾਣੀ ਕਿ ਚੁਰਾਸੀ ਪਚਾਸੀ ਮਣ ਤਾਂ ਸਾਡੇ ਆਮ ਹੀ ਹੋ ਜਾਂਦਾ। ਪਰੰਤੂ ਸੁਣ ਲਓ ਇਸ ਵੈਰਾਈਟੀ ਦਾ ਐਵਰੇਜ ਝਾੜ ਕੀ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ ਆ ਇਹ, ਅਤੇ ਇਸ ਦਾ ਜਿਹੜਾ ਐਵਰੇਜ ਝਾੜ ਆ ਉਹ ਇਕੱਤੀ ਕੁਇੰਟਲ ਕਿੱਲੇ ਦਾ। ਤੇ ਜਿਹੜੀ ਇਹ ਵੈਰਾਈਟੀ ਆ ਪੀ ਆਰ ਇੱਕ ਸੌ ਇਕੱਤੀ ਸਿਰਫ ਚੰਗੇ ਖੇਤਾਂ ਵਿੱਚ ਲਾਇਆ ਜਾਵੇ, ਜਿੱਥੇ ਚੰਗਾ ਪਾਣੀ ਹੈ, ਜਿੱਥੇ ਚੰਗੇ ਤੁਹਾਡੇ ਖੇਤ ਆ ਉੱਥੇ ਲਾਇਆ ਜਾਵੇ। ਅਤੇ ਜਿੱਥੇ ਤੁਸੀਂ ਪੀ ਆਰ ਇੱਕ ਸੌ ਚੌਦਾਂ ਲਾਉਂਦੇ ਸੀ ਨਾ, ਉੱਥੇ ਉਹਨਾਂ ਖੇਤਾਂ ਦੇ ਵਿੱਚ ਇਸ ਵੈਰਾਈਟੀ ਦਾ ਬੰਪਰ ਝਾੜ ਆਉਂਦਾ, ਉੱਥੇ ਤਾਂ ਸੌ ਪਰਸੈਂਟ ਇਹ ਕਾਮਯਾਬ ਆ। ਤਾਂ ਦੋਸਤੋ, ਵੈਰਾਈਟੀ ਨਹੀਂ ਮਾੜੀ, ਜੇਕਰ ਚੰਗਾ ਮੌਸਮ ਲੱਗਦਾ ਤਾਂ ਬੰਪਰ ਝਾੜ ਇਸ ਵੈਰਾਈਟੀ ਨੇ ਦੇਣੀ ਦੇਣਾ। ਦਿੱਖ ਵੈਰਾਈਟੀ ਦੀ ਬਹੁਤ ਜ਼ਿਆਦਾ ਸੋਹਣੀ ਹੈ, ਕਿਉਂਕਿ ਮੈਂ ਵੀ ਇਹ ਵੈਰਾਈਟੀ ਲਗਾਈ ਸੀ। ਦਿੱਖ ਵਾਲੇ ਪਾਸਿਓਂ ਇਸ ਵੈਰਾਈਟੀ ਨੂੰ ਸੌ ਦੇ ਵਿੱਚੋਂ ਸੌ ਨੰਬਰ ਦੇਣੇ ਬਣਦੇ ਆ। ਬਿਮਾਰੀ ਇਸ ਦੇ ਵਿੱਚ ਕੋਈ ਵੀ ਨਹੀਂ ਆਉਂਦੀ, ਗੋਭ ਦੀ ਸੁੰਡੀ, ਪੱਤਾ ਲਬੇੜ ਸੁੰਡੀ ਦਾ ਅਟੈਕ ਵੀ ਬਹੁਤ ਜ਼ਿਆਦਾ ਘੱਟ ਆਉਂਦਾ ਗਾ। ਸਮੇਂ ਦੀ ਗੱਲ ਕਰੀਏ ਤਾਂ ਪਨੀਰੀ ਕੱਟ ਕੇ ਆਪਣੇ ਖੇਤਾਂ ਦੇ ਵਿੱਚ ਸਿਰਫ ਇੱਕ ਸੌ ਦਸ ਦਿਨ ਲੈ ਕੇ ਜਾਂਦੀ ਆ। ਹੁਣ ਸੁਣ ਲਓ ਕਮੀਆਂ। ਸਭ ਤੋਂ ਪਹਿਲੀ ਕਮੀ ਕਿ ਇਸ ਵੈਰਾਈਟੀ ਦੇ ਵਿੱਚ ਵੀ ਹਲਦੀ ਰੋਗ ਆ ਸਕਦਾ, ਕਿਉਂਕਿ ਪੀ ਆਰ ਜਿੰਨੀਆਂ ਵੀ ਕਿਸਮਾਂ ਨਾ, ਸਭ ਦੇ ਵਿੱਚ ਇੱਕ ਸਮੱਸਿਆ ਹੈਗੀ ਹੈ, ਕਿਸੇ ਵੈਰਾਈਟੀ ਵਿੱਚ ਘੱਟ ਆਉਂਦਾ ਹਲਦੀ ਰੋਗ ਤੇ ਕੋਈ ਵੈਰਾਈਟੀ ਦੇ ਵਿੱਚ ਵੱਧ ਆਉਂਦਾ। ਹਲਦੀ ਰੋਗ ਦੀ ਸਮੱਸਿਆ ਆ ਸਕਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਯਾਰ ਦਾਣਾ ਆਪਣਾ ਪਟਾਕਾ ਮਾਰ ਗਿਆ, ਠੀਕ ਹੈ ਨਾ, ਉੱਤੇ ਹਲਦੀ ਰੋਗ ਜਾਂ ਧੂੜਾ ਜੰਮ ਜਾਂਦਾ, ਉਹ ਹੁੰਦਾ ਹਲਦੀ ਰੋਗ। ਤੇ ਦੂਜੀ ਮੌਸਮ, ਜਿਵੇਂ ਕਿ ਪਿਛਲੀ ਵਾਰ ਗਰਮੀ ਥੋੜ੍ਹੀ ਜ਼ਿਆਦਾ ਪੈ ਗਈ ਸੀ ਨਾ, ਜੇਕਰ ਗਰਮੀ ਦਾ ਅਟੈਕ ਜ਼ਿਆਦਾ ਹੁੰਦਾ ਤਾਂ ਇਹ ਆਪਣਾ ਝਾੜ ਘਟਾ ਸਕਦੀ ਹੈ। ਜੇਕਰ ਮੌਸਮ ਚੰਗਾ ਲੱਗਦਾ ਫਿਰ ਇਹ ਬਹੁਤ ਬਹੁਤ ਜ਼ਿਆਦਾ ਸੋਹਣਾ ਝਾੜ ਦੇ ਜਾਂਦੀ ਆ। ਹੁਣ ਚੱਲਦੇ ਹਾਂ ਆਪਾਂ ਅਗਲੀ ਵੈਰਾਈਟੀ ਵੱਲ, ਆਪਣੀ ਲਾਸਟ ਵੈਰਾਈਟੀ ਵੱਲ, ਜਿਹੜੀ ਕਿ ਆਪਣੀ ਕਿਸਾਨ ਵੀਰਾਂ ਦੀ ਹਰਮਨ ਪਿਆਰੀ ਆ, ਪਛੇਤੀ ਵੈਰਾਈਟੀ ਹੋਣ ਦੇ ਬਾਵਜੂਦ ਵੀ ਬੰਪਰ ਝਾੜ ਆ, ਜਿਸ ਦਾ ਨਾਂ ਹੈ ਪੀ ਆਰ ਇੱਕ ਸੌ ਛੱਬੀ। ਸਭ ਤੋਂ ਪਹਿਲਾਂ ਤਾਂ ਸੁਣ ਲਓ ਕਿ ਪੀ ਆਰ ਇੱਕ ਸੌ ਛੱਬੀ ਪਰਮਲ ਝੋਨਾ ਹੈ, ਇਹ ਸਰਕਾਰੀ ਕਿਸਮ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਕਹਿੰਦੀ ਹੈ ਵੱਧ ਤੋਂ ਵੱਧ ਲਓ ਅਤੇ ਆਪਣੀ ਪੰਜਾਬ ਸਰਕਾਰ ਵੀ ਕਹਿੰਦੀ ਹੈ ਕਿ ਐਮ ਐਸ ਪੀ 'ਤੇ ਇਸ ਵਾਰ ਅਸੀਂ ਚੱਕਾਂਗੇ। ਉਹ ਵੱਖਰੀ ਗੱਲ ਹੈ ਕਿ ਪਿਛਲੀ ਵਾਰ ਵੀ ਕਹਿੰਦੇ ਸੀ, ਪਰੰਤੂ ਇਸ ਵਾਰ ਹੋ ਸਕਦਾ ਚੱਕ ਲੈਣ, ਕਿਉਂਕਿ ਵੋਟਾਂ ਵੀ ਨੇੜੇ ਆ ਰਹੀਆਂ। ਤਾਂ ਦੋਸਤੋ, ਜਿਹੜੀ ਪੀ ਆਰ ਇੱਕ ਸੌ ਛੱਬੀ ਆ, ਯੂਨੀਵਰਸਿਟੀ ਕਹਿੰਦੀ ਹੈ ਕਿ ਪਨੀਰੀ ਕੱਟ ਕੇ ਤੁਹਾਡੇ ਖੇਤਾਂ 'ਚ ਸਿਰਫ ਤਰਾਨਵੇਂ ਦਿਨ ਲੈ ਕੇ ਜਾਂਦੀ ਆ ਅਤੇ ਇਸ ਦਾ ਜਿਹੜਾ ਐਵਰੇਜ ਝਾੜ ਆ ਉਹ ਤੀਹ ਕਵੰਟਲ ਪ੍ਰਤੀ ਏਕੜ ਆ। ਪਰੰਤੂ ਜੇਕਰ ਤੁਹਾਡੇ ਭਾਰੇ ਖੇਤ ਆ, ਚੰਗਾ ਪਾਣੀ ਆ, ਉੱਥੇ ਇਹ ਬੰਪਰ ਝਾੜ ਦਿੰਦੀ ਆ, ਚਾਲੀ ਕਵੰਟਲ ਤੋਂ ਵੀ ਜ਼ਿਆਦਾ, ਸੌ ਮਣ ਤੋਂ ਵੀ ਜ਼ਿਆਦਾ ਆਪਣੇ ਕਿਸਾਨ ਵੀਰ ਕਹਿੰਦੇ ਅਸੀਂ ਝਾੜ ਕੱਢਿਆ ਹੋਇਆ ਅਤੇ ਨੱਬੇ ਨੱਬੇ ਮਣ ਕਹਿੰਦੇ ਸੈਂਤੀ ਛੱਤੀ ਸੈਂਤੀ ਕਵੰਟਲ ਦਾ ਸਾਡੇ ਵੈਸੇ ਹੀ ਨਿਕਲ ਆਉਂਦੀ ਆ। ਕਹਿੰਦੇ ਵੈਰਾਈਟੀ ਇੰਨੀ ਵਧੀਆ ਦੇ ਵਧੀਆ, ਕਹਿੰਦੇ ਪਛੇਤੀ ਲਾ ਕੇ ਵੀ, ਤਿੰਨ ਫਸਲਾਂ ਲਾ ਕੇ ਵੀ ਇੰਨਾ ਝਾੜ ਦੇ ਦਿੰਦੀ ਆ। ਪਰੰਤੂ ਜੇਕਰ ਤੁਸੀਂ ਪੀ ਆਰ ਇੱਕ ਸੌ ਛੱਬੀ ਲਾਉਂਦੇ ਹੋ ਤਾਂ ਇਹ ਤਰਾਨਵੇਂ ਦਿਨ ਹੀ ਤੁਹਾਡੇ ਖੇਤਾਂ ਵਿੱਚ ਸੌ ਦਿਨ ਲੈ ਜਾਵੇਗੀ, ਕਿਉਂਕਿ ਇਸ ਵੈਰਾਈਟੀ ਦੇ ਵਿੱਚ ਸਭ ਤੋਂ ਵੱਡੀ ਕੀ ਕਮੀ ਹੈ ਕਿ ਇਹ ਮੋਇਸਚਰ ਰੱਖਦੀ ਆ। ਇਸ ਕਰਕੇ ਜੇਕਰ ਆਪਾਂ ਮੋਇਸਚਰ ਆਪਣੀ ਇਸ ਵੈਰਾਈਟੀ ਵਿੱਚ ਹੋਵੇਗਾ, ਮੰਡੀਆਂ 'ਚ ਲੈ ਕੇ ਜਾਵਾਂਗੇ, ਜੇਕਰ ਤਰਾਨਵੇਂ ਚੁਰਾਨਵੇਂ ਦਿਨਾਂ 'ਚ ਵੱਢਦੇ ਹਾਂ ਤਾਂ ਇਸ ਝੋਨੇ ਨੂੰ ਕਾਟ ਲੱਗੇਗੀ ਲੱਗੇਗੀ। ਇਸ ਕਰਕੇ ਦੋਸਤੋ, ਪੰਜ ਚਾਰ ਦਿਨ ਉੱਪਰ ਟਪਾ ਕੇ ਸੌ ਦਿਨਾਂ 'ਤੇ ਇਹ ਵੈਰਾਈਟੀ ਵੱਢੋ ਤਾਂ ਕਿ ਇਸ ਵੈਰਾਈਟੀ ਦਾ ਮੋਇਸਚਰ ਸਤਾਰਾਂ ਆਵੇ ਅਤੇ ਆਪਾਂ ਕਾਟ ਤੋਂ ਬਚ ਸਕੀਏ। ਤਾਂ ਕਰਕੇ ਆਪਣੇ ਖੇਤਾਂ ਵਿੱਚ ਇਹ ਘੱਟੋ ਘੱਟ ਸੌ ਦਿਨ ਤਾਂ ਲੈ ਜਾਵੇਗੀ। ਦੂਜਾ ਇਸ ਵੈਰਾਈਟੀ ਵਿੱਚ ਕੀ ਕਮੀ ਹੈ ਕਿ ਹਲਦੀ ਰੋਗ ਇਸ ਵੈਰਾਈਟੀ ਨੂੰ ਬਹੁਤ ਜ਼ਿਆਦਾ ਆਉਂਦਾ ਗਾ। ਤੇ ਤੀਜਾ ਇਸ ਵੈਰਾਈਟੀ ਨੂੰ ਇੱਕ ਹੋਰ ਵੱਡੀ ਕਮੀ ਆ ਕਿ ਜਿਹੜੀ ਪੱਤਾ ਲਪੇਟ ਸੁੰਡੀ ਆ ਨਾ, ਸਭ ਤੋਂ ਵੱਧ ਜੇਕਰ ਕੋਈ ਅਟੈਕ ਕਰਦੀ ਹੈ ਕਿਸੇ ਕਿਸਮ ਤੇ ਤਾਂ ਉਹ ਪੀ ਆਰ ਇੱਕ ਸੌ ਛੱਬੀ ਦੀ ਆ। ਇਸ ਕਰਕੇ ਚੰਗੀ ਜਿਹੀ ਸਪਰੇਅ ਕਰੋ, ਮਾੜੀ ਸਪਰੇਅ ਨਾਲ ਕੰਟਰੋਲ ਵੀ ਨਹੀਂ ਹੋਣੀ।
ਤਾਂ ਦੋਸਤੋ, ਪੱਤਾ ਲਪੇਟ ਸੁੰਡੀ ਦਾ ਇਸ ਵੈਰਾਈਟੀ ਦੇ ਉੱਪਰ ਬਹੁਤ ਜ਼ਿਆਦਾ ਅਟੈਕ ਆਉਂਦਾ ਗਾ। ਵੈਸੇ ਦੋਸਤੋ, ਇਹ ਵੈਰਾਈਟੀ ਦੇ ਵਿੱਚ ਸਭ ਤੋਂ ਵੱਡਾ ਗੁਣ ਕੀ ਆ? ਸਭ ਤੋਂ ਘੱਟ ਸਮੇਂ ਦੇ ਵਿੱਚ ਸਭ ਤੋਂ ਵੱਧ ਝਾੜ ਦਿੰਦੀ ਹੈ ਅਤੇ ਡਿੱਗਦੀ ਨਹੀਂ, ਕਿੰਨੀ ਮਰਜ਼ੀ ਹਨੇਰੀ ਆਵੇ ਇਹ ਵੈਰਾਈਟੀ ਨਹੀਂ ਡਿੱਗਦੀ। ਤਾਂ ਦੋਸਤੋ, ਇਹ ਹਨ ਟੌਪ ਤਿੰਨ ਕਿਸਮਾਂ ਜਿਹੜੀਆਂ ਕਿ ਸਭ ਤੋਂ ਘੱਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਝਾੜ ਦੇ ਦਿੰਦੀਆਂ। ਇਹ ਮੈਂ ਨਹੀਂ, ਆਪਣੇ ਕਿਸਾਨ ਵੀਰ ਹੀ ਕਹਿੰਦੇ ਆ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।